ਹਾਂਜੀ ਭੈਣ ਜੀ, ਕੀ?
ਹਾਂਜੀ, ਸਾਡੇ ਬਹੁਤ ਹੀ ਸਤਿਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ। ਸਾਡੀ ਕਦੀ ਵੀ ਕਹਿੰਦੇ ਸੀ ਅਧਿਆਪਕ ਆ ਕੇ ਬੋਲ ਨਹੀਂ ਸਕਦੇ, ਨਾ ਤੇ ਸਟੇਜਾਂ ਤੇ, ਕਹਿੰਦੇ ਇੱਕ ਸਰਕਾਰੀ ਮੁਲਾਜ਼ਮ ਆ। ਦੇਖੋ, ਸਰਕਾਰੀ ਮੁਲਾਜ਼ਮ ਜੇ ਧਰਨੇ ਲਾ ਸਕਦੇ ਆ ਤੇ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੋਣ ਤੇ ਉੱਥੇ ਜਾ ਕੇ ਦੱਸ ਵੀ ਸਕਦੇ ਆ। ਮੇਰਾ ਜ਼ਿਲ੍ਹਾ ਜਲੰਧਰ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਧਰਨੇ ਤੇ ਆਏ ਸੀ ਜਦੋਂ ਇਹ ਸਰਕਾਰ ਨਹੀਂ ਸੀਗੀ। ਇਹਨਾਂ ਨੇ ਆ ਕੇ ਦਰੀ ਤੇ ਇੱਕ ਗੱਲ ਕੀਤੀ ਸੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ। ਇਹਨਾਂ ਨੇ ਕਿਹਾ ਸੀ, ਤੁਸੀਂ ਕਿਹੜੇ ਅਧਿਆਪਕ ਆ? ਅਸੀਂ ਕਿਹਾ ਅਸੀਂ ਕੱਚੇ ਅਧਿਆਪਕ ਆ। ਇਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਕੱਚੀਆਂ ਇੱਟਾਂ ਵੇਖੀਆਂ ਸੀਗੀਆਂ, ਮੈਂ ਕੱਚੇ ਘਰ ਵੇਖੇ ਸੀ, ਪਰ ਕੱਚੇ ਅਧਿਆਪਕ ਨਹੀਂ ਸੀ ਵੇਖੇ। ਜਦੋਂ ਮੇਰੀ ਸਰਕਾਰ ਆਊਗੀ, ਜੇ ਮੈਂ ਪਹਿਲ ਦੇ ਆਧਾਰ ਤੇ ਪੱਕਿਆਂ ਨਾ ਕਰ ਸਕਿਆ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਡੀਆਂ ਤਨਖਾਹਾਂ 'ਚ ਵਾਧਾ ਕਰਾਂਗਾ। ਲੋਕਾਂ ਨੇ ਬਹੁਤ ਕਿਹਾ ਵੀ ਨਹੀਂ ਜੀ, ਪਹਿਲਾਂ ਕੈਪਟਨ ਵੀ ਤੁਹਾਡੇ ਧਰਨਿਆਂ ਤੇ ਆਉਂਦੇ ਰਹੇ ਸੀਗੇ, ਉਹ ਕਰਨਗੇ, ਪਰ ਉਹ ਮਹਿਲਾਂ 'ਚੋਂ ਬਾਹਰ ਨਹੀਂ ਨਿਕਲੇ, ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਸੀ, ਤੁਹਾਡੀ ਕਿੰਨੀ ਤਨਖਾਹ? ਜਦੋਂ ਕੈਪਟਨ ਸਾਹਿਬ ਅਕਾਲੀਆਂ ਦੀ ਸਰਕਾਰ ਆਈ, ਕਿਹਾ 5000। ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਜਿੰਨੀ ਤੁਹਾਡੀ ਤਨਖਾਹ। ਨਾ ਤੇ ਉਹ ਮਾਲੀ ਲੱਭਿਆ, ਨਾ ਕੈਪਟਨ ਲੱਭਿਆ। ਉਸ ਤੋਂ ਬਾਅਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਆਉਂਦਿਆਂ ਤੁਹਾਡੀਆਂ ਤਨਖਾਹਾਂ ਵਧਾਵਾਂਗੇ, ਸਾਡੀ ਤਨਖਾਹ 6000 ਸੀ, ਆਉਂਦਿਆਂ ਸਾਰ ਤਿੰਨ ਗੁਣਾ ਤਨਖਾਹਾਂ ਕੀਤੀਆਂ। ਤੇ ਸਭ ਤੋਂ ਵਧੀਆ ਗੱਲ ਕਿ ਸਾਡੇ CM ਸਾਹਿਬ ਨੇ ਪਹਿਲਾਂ ਮੈਨੂੰ ਫੋਨ ਕੀਤਾ, ਉਸ ਤੋਂ ਬਾਅਦ ਅਨਾਉਂਸ ਕੀਤਾ, ਨਹੀਂ ਤੇ ਅੱਜ ਤੱਕ ਮੈਂ ਕਦੀ ਨਹੀਂ ਦੇਖਿਆ ਕਿ ਕੋਈ ਮੁੱਖ ਮੰਤਰੀ ਸਾਹਿਬ ਆਪ ਫੋਨ ਕਰਨ। ਅੱਜ ਅਸੀਂ ਇੱਥੇ ਆਏ ਆ ਤਾਂ ਕਿ ਜੇ ਸਰਕਾਰਾਂ ਨੇ ਨਕਾਰਿਆ ਸੀ, ਚਲੋ ਸਾਡੇ ਕੰਮ ਕੀਤੇ, ਅੱਜ ਅਸੀਂ ਵੀ ਲੋਕਾਂ ਨੂੰ ਦੱਸਣ ਆਏ ਆ ਵੀ ਚਲੋ 12,710 ਅਧਿਆਪਕਾਂ ਦੀ ਤਨਖਾਹਾਂ 'ਚ ਵਾਧਾ ਹੋਇਆ। ਜੋ ਸਿਸਟਮ ਖਰਾਬ ਹੋਇਆ ਸੀ ਉਹਨੂੰ ਕਰਦੇ ਕਰਦੇ ਟਾਈਮ ਤਾਂ ਲੱਗਣਾ। ਜੋ ਸਾਡੇ ਮਸਲੇ ਰਹਿ ਗਏ ਉਹ ਵੀ ਸਾਨੂੰ ਬੜੀ ਵੱਡੀ ਆਸ ਆ ਕਿ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ। ਸੋ ਅਸੀਂ ਅੱਜ ਹੱਕ 'ਚ ਆਏ ਆ, ਚਾਹੇ ਸਰਕਾਰਾਂ ਕਹਿ ਦੇਣ ਮੁਲਾਜ਼ਮ ਆ ਨਹੀਂ ਸਕਦੇ, ਪਰ ਜੇ ਚੰਗੇ ਕੰਮ ਕੀਤੇ ਅਸੀਂ ਆਵਾਂਗੇ। ਸੋ ਇਨਕਲਾਬ ਜਿੰਦਾਬਾਦ।
ਸਰਕਾਰਾਂ ਤਾਂ ਸਾਹਮਣੇ ਖੜੀਆਂ, ਸਰਕਾਰਾਂ ਕਿਵੇਂ ਕਹਿ ਦੇਣਗੀਆਂ ਤੁਸੀਂ ਆ ਨਹੀਂ ਸਕਦੇ? ਕਿਉਂ ਨਹੀਂ ਦੱਸ ਸਕਦੇ ਵੀ ਜੇ ਕੋਈ ਚੰਗਾ ਕੰਮ ਹੋਇਆ, ਕਿਉਂ ਨਹੀਂ ਦੱਸ ਸਕਦੇ? ਨਹੀਂ ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ। ਜਿਉਂਦੇ ਵਸਦੇ ਰਹੋ ਭੈਣੇ, ਬਹੁਤ ਬਹੁਤ ਧੰਨਵਾਦ। ਹਾਂਜੀ ਭੈਣ ਜੀ, ਕੀ?
ਹਾਂਜੀ, ਸਾਡੇ ਬਹੁਤ ਹੀ ਸਤਿਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ। ਸਾਡੀ ਕਦੀ ਵੀ ਕਹਿੰਦੇ ਸੀ ਅਧਿਆਪਕ ਆ ਕੇ ਬੋਲ ਨਹੀਂ ਸਕਦੇ, ਨਾ ਤੇ ਸਟੇਜਾਂ ਤੇ, ਕਹਿੰਦੇ ਇੱਕ ਸਰਕਾਰੀ ਮੁਲਾਜ਼ਮ ਆ। ਦੇਖੋ, ਸਰਕਾਰੀ ਮੁਲਾਜ਼ਮ ਜੇ ਧਰਨੇ ਲਾ ਸਕਦੇ ਆ ਤੇ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੋਣ ਤੇ ਉੱਥੇ ਜਾ ਕੇ ਦੱਸ ਵੀ ਸਕਦੇ ਆ। ਮੇਰਾ ਜ਼ਿਲ੍ਹਾ ਜਲੰਧਰ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਧਰਨੇ ਤੇ ਆਏ ਸੀ ਜਦੋਂ ਇਹ ਸਰਕਾਰ ਨਹੀਂ ਸੀਗੀ। ਇਹਨਾਂ ਨੇ ਆ ਕੇ ਦਰੀ ਤੇ ਇੱਕ ਗੱਲ ਕੀਤੀ ਸੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਇਹਨਾਂ ਨੇ ਕਿਹਾ ਸੀ, ਤੁਸੀਂ ਕਿਹੜੇ ਅਧਿਆਪਕ ਆ? ਅਸੀਂ ਕਿਹਾ ਅਸੀਂ ਕੱਚੇ ਅਧਿਆਪਕ ਆ। ਇਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਕੱਚੀਆਂ ਇੱਟਾਂ ਵੇਖੀਆਂ ਸੀਗੀਆਂ, ਮੈਂ ਕੱਚੇ ਘਰ ਵੇਖੇ ਸੀ, ਪਰ ਕੱਚੇ ਅਧਿਆਪਕ ਨਹੀਂ ਸੀ ਵੇਖੇ। ਜਦੋਂ ਮੇਰੀ ਸਰਕਾਰ ਆਊਗੀ, ਜੇ ਮੈਂ ਪਹਿਲ ਦੇ ਆਧਾਰ ਤੇ ਪੱਕਿਆਂ ਨਾ ਕਰ ਸਕਿਆ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਡੀਆਂ ਤਨਖਾਹਾਂ 'ਚ ਵਾਧਾ ਕਰਾਂਗਾ। ਲੋਕਾਂ ਨੇ ਬਹੁਤ ਕਿਹਾ ਵੀ ਨਹੀਂ ਜੀ, ਪਹਿਲਾਂ ਕੈਪਟਨ ਵੀ ਤੁਹਾਡੇ ਧਰਨਿਆਂ ਤੇ ਆਉਂਦੇ ਰਹੇ ਸੀਗੇ, ਉਹ ਕਰਨਗੇ, ਪਰ ਉਹ ਮਹਿਲਾਂ 'ਚੋਂ ਬਾਹਰ ਨਹੀਂ ਨਿਕਲੇ, ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਸੀ, ਤੁਹਾਡੀ ਕਿੰਨੀ ਤਨਖਾਹ? ਜਦੋਂ ਕੈਪਟਨ ਸਾਹਿਬ ਅਕਾਲੀਆਂ ਦੀ ਸਰਕਾਰ ਆਈ, ਕਿਹਾ 5000, ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਜਿੰਨੀ ਤੁਹਾਡੀ ਤਨਖਾਹ। ਨਾ ਤੇ ਉਹ ਮਾਲੀ ਲੱਭਿਆ, ਨਾ ਕੈਪਟਨ ਲੱਭਿਆ। ਉਸ ਤੋਂ ਬਾਅਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਆਉਂਦਿਆਂ ਤੁਹਾਡੀਆਂ ਤਨਖਾਹਾਂ ਵਧਾਵਾਂਗੇ, ਸਾਡੀ ਤਨਖਾਹ 6000 ਸੀ, ਆਉਂਦਿਆਂ ਸਾਰ 3 ਗੁਣਾ ਤਨਖਾਹਾਂ ਕੀਤੀਆਂ। ਤੇ ਸਭ ਤੋਂ ਵਧੀਆ ਗੱਲ ਕਿ ਸਾਡੇ CM ਸਾਹਿਬ ਨੇ ਪਹਿਲਾਂ ਮੈਨੂੰ ਫੋਨ ਕੀਤਾ, ਉਸ ਤੋਂ ਬਾਅਦ ਅਨਾਉਂਸ ਕੀਤਾ, ਨਹੀਂ ਤੇ ਅੱਜ ਤੱਕ ਮੈਂ ਕਦੀ ਨਹੀਂ ਦੇਖਿਆ ਕਿ ਕੋਈ ਮੁੱਖ ਮੰਤਰੀ ਸਾਹਿਬ ਆਪ ਫੋਨ ਕਰਨ। ਅੱਜ ਅਸੀਂ ਇੱਥੇ ਆਏ ਆ ਤਾਂ ਕਿ ਜੇ ਸਰਕਾਰਾਂ ਨੇ ਨਕਾਰਿਆ ਸੀ, ਚਲੋ ਸਾਡੇ ਕੰਮ ਕੀਤੇ, ਅੱਜ ਅਸੀਂ ਵੀ ਲੋਕਾਂ ਨੂੰ ਦੱਸਣ ਆਏ ਆ ਵੀ ਚਲੋ 12,710 ਅਧਿਆਪਕਾਂ ਦੀ ਤਨਖਾਹਾਂ 'ਚ ਵਾਧਾ ਹੋਇਆ। ਜੋ ਸਿਸਟਮ ਖਰਾਬ ਹੋਇਆ ਸੀ ਉਹਨੂੰ ਕਰਦੇ ਕਰਦੇ ਟਾਈਮ ਤਾਂ ਲੱਗਣਾ, ਜੋ ਸਾਡੇ ਮਸਲੇ ਰਹਿ ਗਏ ਉਹ ਵੀ ਸਾਨੂੰ ਬੜੀ ਵੱਡੀ ਆਸ ਆ ਕਿ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ। ਸੋ ਅਸੀਂ ਅੱਜ ਹੱਕ 'ਚ ਆਏ ਆ, ਚਾਹੇ ਸਰਕਾਰਾਂ ਕਹਿ ਦੇਣ ਮੁਲਾਜ਼ਮ ਆ ਨਹੀਂ ਸਕਦੇ, ਪਰ ਜੇ ਚੰਗੇ ਕੰਮ ਕੀਤੇ ਅਸੀਂ ਆਵਾਂਗੇ। ਸੋ ਇਨਕਲਾਬ ਜਿੰਦਾਬਾਦ।
ਸਰਕਾਰਾਂ ਤਾਂ ਸਾਹਮਣੇ ਖੜੀਆਂ, ਸਰਕਾਰਾਂ ਕਿਵੇਂ ਕਹਿ ਦੇਣਗੀਆਂ ਤੁਸੀਂ ਆ ਨਹੀਂ ਸਕਦੇ? ਕਿਉਂ ਨਹੀਂ ਦੱਸ ਸਕਦੇ ਵੀ ਜੇ ਕੋਈ ਚੰਗਾ ਕੰਮ ਹੋਇਆ, ਕਿਉਂ ਨਹੀਂ ਦੱਸ ਸਕਦੇ? ਨਹੀਂ ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ। ਜਿਉਂਦੇ ਵਸਦੇ ਰਹੋ ਭੈਣੇ, ਬਹੁਤ ਬਹੁਤ ਧੰਨਵਾਦ।